ਰਾਜਾ ਵੜਿੰਗ ਦੇ ਖਿਲਾਫ ਪੰਜਾਬ ਕਾਂਗਰਸ ਦੇ ਲੀਡਰਾਂ ਦੇ ਵੱਲੋਂ ਗੋਲਬੰਦੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਰਾਜਾ ਵੜਿੰਗ ਨੂੰ ਹਟਾਉਣ ਦੇ ਲਈ ਕਾਂਗਰਸ ਹਾਈਕਮਾਨ ਤੇ ਦਬਾਅ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ। ਆਖਰਕਾਰ ਕਿਹੜੇ ਲੀਡਰ ਰਾਜਾ ਵੜਿੰਗ ਦੇ ਖਿਲਾਫ ਨਿੱਤਰੇ ਨੇ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਰਾਜਾ ਵੜਿੰਗ ਨੂੰ ਹਟਾਉਣ ਦੇ ਲਈ ਪੰਜਾਬ ਕਾਂਗਰਸ ਦੇ ਲੀਡਰਾਂ ਦੇ ਵੱਲੋਂ ਗੋਲਬੰਦੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਕੀ ਹੈ ਪੂਰੀ ਕਹਾਣੀ, ਕਿਹੜੇ ਲੀਡਰ ਮੈਦਾਨ ਦੇ ਵਿੱਚ ਨਿੱਤਰੇ ਨੇ?
ਗਗਨ, ਰਾਜਾ ਵੜਿੰਗ ਦੇ ਖਿਲਾਫ ਵੈਸੇ ਤਾਂ ਗੋਲਬੰਦੀ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ। ਇੱਕ ਬਕਾਇਦਾ ਸਰਗਰਮ ਧੜਾ ਰਾਜਾ ਵੜਿੰਗ ਦੇ ਖਿਲਾਫ ਚੱਲ ਰਿਹਾ ਹੈ, ਜਿਹਦੇ ਵਿੱਚ ਕਈ ਅਹਿਮ ਨਾਂ ਨੇ। ਪਰ ਜਦੋਂ ਦਾ ਗਿਆਨੀ ਜੈਲ ਸਿੰਘ ਤੇ ਮਰਹੂਮ ਬੂਟਾ ਸਿੰਘ ਦੇ ਉੱਤੇ ਬਿਆਨ ਆਇਆ, ਵਿਵਾਦਿਤ ਬਿਆਨ ਹੈ ਜਿਹੜਾ ਵੈਸੇ ਵੀ ਕਾਬਲੇ ਬਰਦਾਸ਼ਤ ਨਹੀਂ ਹੈਗਾ, ਉਸ ਬਿਆਨ ਤੋਂ ਬਾਅਦ ਰਾਜਾ ਵੜਿੰਗ ਨੇ ਬੇਸ਼ੱਕ ਮਾਫੀ ਮੰਗੀ, ਸਾਰਾ ਕੁਝ ਕੀਤਾ, ਕੋਈ ਵੱਡਾ ਲੀਡਰ ਕੱਲ੍ਹ ਤੱਕ ਉਹਨਾਂ ਦੇ ਹੱਕ 'ਚ ਨਹੀਂ ਸੀ ਆਇਆ। ਕੁਝ ਕੁ ਲੀਡਰ ਹੱਕ 'ਚ ਆਏ ਨੇ, ਉਹਦੇ ਬਾਰੇ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ। ਪਰ ਘੇਰਾਬੰਦੀ, ਗੋਲਬੰਦੀ, ਕਾਂਗਰਸ ਹਾਈਕਮਾਨ ਤੇ ਦਬਾਅ ਪੰਜਾਬ ਦੇ ਕਈ ਵੱਡੇ ਲੀਡਰ ਤੇ ਕਈ ਧੜੇ ਬਣਾ ਰਹੇ ਨੇ। ਕਾਰਨ ਉਹਦਾ ਇਹ ਹੈ ਕਿ ਰਾਜਾ ਵੜਿੰਗ ਨੇ ਜਿਹੜਾ ਬਿਆਨ ਦਿੱਤਾ, ਉਹਦੇ ਨਾਲ ਤਰਨਤਾਰਨ ਦੀ ਚੋਣ ਦਾ ਮਿਜ਼ਾਜ ਬਦਲਿਆ ਆ। ਜਿਹੜੇ ਦਲਿਤ ਸੈਕਸ਼ਨ ਦੇ ਅੰਦਰ ਕਾਂਗਰਸ ਦੀ ਆਵਾਜ਼ ਸੀ, ਜਿਹੜਾ ਪਹਿਲੇ ਜਾਂ ਦੂਜੇ ਨੰਬਰ ਤੇ ਕਾਂਗਰਸ ਨੂੰ ਵੋਟ ਕਰ ਰਿਹਾ ਸੀ, ਜਿਹਦੀ ਪਸੰਦ ਸੀ ਤਰਨਤਾਰਨ ਦੇ ਵਿੱਚ, ਉਹਦੇ ਵਿੱਚ ਫਰਕ ਦੇਖਿਆ ਗਿਆ ਹੈ। ਇਹ ਗੱਲਾਂ ਮੀਡੀਆ ਰਿਪੋਰਟਾਂ ਦੇ ਵਿੱਚ ਸਾਹਮਣੇ ਆਈਆਂ ਨੇ। ਇਸੇ ਕਾਰਨ ਰਾਜਾ ਵੜਿੰਗ ਇੱਕ ਵਿਵਾਦਿਤ ਟਿੱਪਣੀ, ਇੱਕ ਜਿਹੜੇ ਧੜੇ ਸਰਗਰਮ ਨੇ ਰਾਜਾ ਵੜਿੰਗ ਦੇ ਖਿਲਾਫ, ਉਹ ਇਹ ਗੱਲ ਕਹਿੰਦੇ ਕਿ ਰਾਜਾ ਵੜਿੰਗ ਕੰਪਰੋਮਾਈਜ਼ ਨੇ, ਉਹਨਾਂ ਦੀ ਗੰਢ ਤੁੱਪ ਹੋਈ ਹੋਈ ਆ ਸੱਤਾਧਾਰੀ ਧਿਰ ਦੇ ਨਾਲ। ਇਹ ਦੋ ਚੀਜ਼ਾਂ ਕਰਕੇ ਕਿ ਇਹ ਬਿਆਨ ਵੀ ਇਸੇ ਪਿੱਠ ਭੂਮੀ ਚੋਂ ਨਿਕਲਦਾ ਹੈ ਕਿ ਸੱਤਾ ਧਿਰ ਨੂੰ ਫਾਇਦਾ ਦਿੱਤਾ ਜਾ ਸਕੇ, ਜਿਹੜੀ ਕਾਂਗਰਸ ਵੋਟ, ਕਿਉਂਕਿ ਸੱਤਾ ਧਿਰ ਵਾਲੀ ਹੀ ਵੋਟ ਚੋਂ ਹਿੱਸਾ ਕਾਂਗਰਸ ਨੇ ਕੱਢ ਕੇ ਲੈ ਕੇ ਜਾਣਾ ਹੈ, ਸਿੱਧੀ ਤੇ ਸਪਸ਼ਟ ਜਿਹੀ ਗੱਲ ਹੈ। ਤਾਂ ਉਹ ਇਸ ਨਜ਼ਰੀਏ ਤੋਂ ਦੇਖਿਆ ਜਾ ਰਿਹਾ। ਹੁਣ ਕਾਂਗਰਸ ਦੇ ਅੰਦਰ ਇਹ ਕੁਝ ਲੀਡਰ ਨਹੀਂਗੇ, ਇੱਕ ਵੱਡਾ ਜਿਹੜਾ ਲਾਓ ਲਸ਼ਕਰ ਹੈ, ਜਿਹੜਾ ਕਹਿ ਲਈਏ ਕਿ ਉਹ ਰਾਜਾ ਵੜਿੰਗ ਦੇ ਖਿਲਾਫ ਹਾਈ ਕਮਾਨ ਤੇ ਦਬਾਅ ਬਣਾ ਰਿਹਾ ਕਿ ਰਾਜਾ ਵੜਿੰਗ ਤੇ ਕੁਛ ਨਾ ਕੁਛ ਤਾਂ ਕਾਰਵਾਈ ਕਰੋ, ਰਾਜਾ ਵੜਿੰਗ ਨੂੰ ਕੋਈ ਸੂਮੋਟੋ ਦਿਓ, ਕੋਈ ਕਾਰਨ ਦੱਸੋ ਨੋਟਿਸ ਕੱਢੋ, ਕੋਈ ਮਾਫੀ ਜਿਹੜੀ ਆ ਉਹ 'ਤੇ ਗੱਲ ਕਰੋ। ਜਾਣੀ ਕਿ ਕੁੱਲ ਮਿਲਾ ਕੇ ਰਾਜਾ ਵੜਿੰਗ ਦੇ ਖਿਲਾਫ ਘੇਰਾ ਤੰਗ ਕੀਤਾ ਜਾ ਰਿਹਾ। ਇਹ ਗੱਲ ਤੈਅ ਹੈ ਕਿ ਰਾਜਾ ਵੜਿੰਗ ਨੇ ਜਾਣਾ ਹੈ ਤੇ ਉਹ ਧੜਾ ਕਹਿੰਦਾ ਕਿ ਇਸੇ ਚੱਕਰ 'ਚ ਹੀ ਕੱਢ ਦਿੱਤਾ ਜਾਵੇ, ਮੌਕਾ ਆ। ਹੁਣ ਆਪਾਂ ਕੱਲ੍ਹ ਵੀ ਇਸੇ ਗੱਲ 'ਤੇ ਖਬਰ ਕਰੀ ਸੀ, ਪਰ ਉਸ ਖਬਰ ਦੇ ਵਿੱਚ ਹੁਣ ਡਿਵੈਲਪਮੈਂਟ ਹੋਈ ਹੈ ਕਿ ਇੱਕ ਬਕਾਇਦਾ ਘੇਰਾ ਆ ਜਿਹੜਾ ਕਾਂਗਰਸ ਦੇ ਲੀਡਰਾਂ ਦਾ, ਕਈ ਐਸੇ ਲੀਡਰ ਵੀ ਨੇ ਜਿਹੜੇ ਵੱਖ-ਵੱਖ ਧੜਿਆਂ ਚੋਂ ਨੇ, ਯਾਨੀ ਕਿ ਇਹ ਨਹੀਂ ਹੈਗਾ ਕਿ ਇੱਕ ਧੜੇ 'ਚ ਨੇ, ਵੱਖ-ਵੱਖ ਧੜਿਆਂ ਚੋਂ ਨੇ ਜਿਹੜੇ ਚਾਹੁੰਦੇ ਨੇ ਕਿ ਰਾਜਾ ਵੜਿੰਗ ਦੇ ਖਿਲਾਫ ਹਾਈ ਕਮਾਨ ਕਾਰਵਾਈ ਕਰੇ। ਹੁਣ ਹਾਈ ਕਮਾਨ ਦੇ ਉੱਤੇ ਨਿਰਭਰ ਕਰਦਾ। ਰਾਹੁਲ ਗਾਂਧੀ ਸੰਵਿਧਾਨ ਦੀ ਕਿਤਾਬ ਫੜ ਕੇ, ਭਾਰਤੀ ਸੰਵਿਧਾਨ ਦੀ ਕਿਤਾਬ ਫੜ ਕੇ ਦਾਅਵਾ ਕਰਦੇ ਕਿ ਕਾਂਗਰਸ ਸੰਵਿਧਾਨ ਬਚਾਉਣ ਆਈ ਹੈ, ਕਾਂਗਰਸ ਦਲਿਤਾਂ ਦੇ ਰਾਖਵਾਂਕਰਨ ਨੂੰ ਬਚਾਉਣ ਆਈ ਹੈ, ਦਲਿਤਾਂ ਦੇ ਸਵੈਮਾਨ ਦੀ ਗੱਲ ਕਾਂਗਰਸ ਕਰਦੀ ਹੈ, ਪਰ ਉਹਨਾਂ ਦਾ ਆਪਣਾ ਇੱਕ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਜੋ ਸ਼ਬਦਾਵਲੀ ਵਰਤਦਾ ਹੈ ਜਾਂ ਜਿਹੜੀ ਮਾਨਸਿਕਤਾ ਦਾ ਪ੍ਰਗਟਾਵਾ ਕਰਦਾ ਹੈ, ਜੇ ਹਾਈ ਕਮਾਨ ਉੱਤੇ ਕਾਰਵਾਈ ਨਹੀਂ ਕਰਦੀ ਤਾਂ ਜਿਹੜੇ ਲੀਡਰ ਨੇ, ਖਾਸ ਕਰਕੇ ਜਿਹੜੇ ਦਲਿਤ ਲੀਡਰ ਨੇਗੇ ਕਾਂਗਰਸ ਦੇ ਅੰਦਰ, ਉਹਨਾਂ ਦਾ ਮਨੋਬਲ ਕਿਵੇਂ ਡਿੱਗਦਾ? ਜਾਂ ਫਿਰ ਹਾਈ ਕਮਾਨ ਸਿਰਫ ਦਿਖਾਵੇ ਲਈ ਕਰ ਰਹੀ ਹੈ? ਫਿਰ ਜਦੋਂ ਇਹ ਸੁਨੇਹਾ ਜਾਊਗਾ, ਉਹ ਸੁਨੇਹਾ ਪਾਰਟੀ ਦੇ ਲਈ 2027 ਦੇ ਵਿੱਚ ਕੋਈ ਸਾਜ਼ਗਾਰ ਨਹੀਂ ਹੋਊਗਾ। ਹੁਣ ਤੱਕ ਕੀ ਮੰਨਿਆ ਜਾ ਰਿਹਾ ਹੈ ਕਿ ਦਲਿਤ ਤੇ ਜੱਟ ਸਿੱਖਾਂ ਦਾ ਇੱਕ ਵੱਡਾ ਸੈਕਸ਼ਨ ਕਾਂਗਰਸ ਦੇ ਵੱਲ ਝੁਕਾਅ ਰੱਖ ਰਿਹਾ ਆ 2027 ਦੇ ਵਿੱਚ। ਫਿਰ ਉਹਦੇ ਵਿੱਚੋਂ ਜੇ ਦਲਿਤ ਬਾਹਰ ਨਿਕਲ ਜਾਂਦੇ ਨੇ ਤਾਂ ਕਾਂਗਰਸ ਦੇ ਪੱਲੇ ਕੀ ਹੈ? ਫਿਰ ਤਾਂ ਕਾਂਗਰਸ ਨੂੰ ਜਿਹੜੀਆਂ 31, 17, 18 ਆਈਆਂ ਸੀ ਉਹ ਵੀ ਨਹੀਂ ਆਉਣੀਆਂ। ਤੁਸੀਂ ਦੇਖ ਲਓ ਕਿ ਕਿੰਨੀਆਂ ਰਾਖਵੀਆਂ ਸੀਟਾਂ ਜਿਹੜੀਆਂ ਕਾਂਗਰਸ ਨੇ ਜਿੱਤੀਆਂ ਤੇ ਖਾਸ ਖਾਸ ਕਰਕੇ ਦਲਿਤ ਜਿੱਥੇ ਪ੍ਰਭਾਵ ਹੈ ਦੁਆਬੇ ਦੇ ਅੰਦਰ, ਆਦਮਪੁਰ ਹੈ, ਫਿਲੌਰ ਹੈ, ਜਲੰਧਰ ਉੱਤਰੀ ਹੈ, ਫਿਰ ਪ੍ਰਗਟ ਸਿੰਘ ਵਾਲੀ ਸੀਟ ਹੈ, ਜਿੰਨੀਆਂ ਸਾਰੀਆਂ ਸੀਟਾਂ ਨੇ ਦਲਿਤ ਪ੍ਰਭਾਵ ਵਾਲੀਆਂ ਨੇ, ਚੱਬੇਵਾਲ ਸੀਗੀ, ਯਾਨੀ ਕਿ ਕੁੱਲ ਮਿਲਾ ਕੇ ਉਹੀ ਸੀਟਾਂ ਜਿੱਤੀਆਂ ਜਿੱਥੇ ਜ਼ਿਆਦਾ ਦਲਿਤਾਂ ਦਾ ਅਸਰ ਰਸੂਖ ਦੀ ਦੀਨਾ ਨਗਰ ਹੈ, ਈਵਨ ਕਿ ਡੇਰਾ ਬਾਬਾ ਨਾਨਕ ਤੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਵੀ ਇਹੀ ਹਾਲ ਹੈ, ਫਿਰ ਸੁੱਖ ਸਰਕਾਰੀ ਵਾਲੀ ਰਾਜਾ ਸਾਂਸੀ ਸੀਟ ਤੇ ਵੀ ਇਹੀ ਹਾਲ ਹੈ। ਤਾਂ ਉਹ ਸੀਟਾਂ ਜ਼ਿਆਦਾ ਜਿੱਤੀਆਂ। ਜੇ ਦਲਿਤ ਹੀ ਨਾਰਾਜ਼ ਹੋ ਗਏ, ਦਲਿਤ ਹੀ ਕਾਂਗਰਸ ਤੋਂ ਛਿੱਟ ਗਏ ਤੇ ਉਹ ਕਿਸੇ ਹੋਰ ਧਿਰ ਵੱਲ ਚਲੇ ਗਏ, ਤਾਂ ਕਾਂਗਰਸ ਦੇ ਪੱਲੇ ਤਾਂ ਇਹ ਵੀ ਨਹੀਂ ਪੈਣਾ। ਇਹ ਦਬਾਅ ਹਾਈ ਕਮਾਂਡ ਦੇ ਉੱਤੇ ਪਾਇਆ ਜਾ ਰਿਹਾ ਹੈ। ਇਸੇ ਦਬਾਅ ਦੇ ਕਾਰਨ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਦਿਨੋਂ ਦਿਨ ਵਧਣੀਆਂ ਨੇ। FIR ਤਾਂ ਉਹਨਾਂ ਤੇ ਕੱਲ੍ਹ ਦਰਜ ਹੋ ਹੀ ਗਈ ਹੈ। ਇਹ ਵੀ ਹਵਾਲਾ ਦਿੱਤਾ ਜਾ ਰਿਹਾ ਹੈ ਕਿ ਜਦੋਂ ਬੰਦੇ ਤੇ FIR ਦਰਜ ਹੋ ਜਾਵੇ, ਜਦੋਂ ਬੰਦੇ ਨੂੰ SC ST commission ਘੇਰਾ ਪਾਈ ਬੈਠੇ ਹੋਣ, ਤਾਂ ਉਹਨੂੰ ਨੈਤਿਕ ਤੌਰ ਤੇ ਪਾਸੇ ਹਟ ਜਾਣਾ ਚਾਹੀਦਾ ਸੀਗਾ। ਪਰ ਹੁਣ ਹਾਈ ਕਮਾਂਡ ਤੇ ਨਿਰਭਰ ਕਰਦਾ ਹੈ ਕਿ ਉਹ ਜਿਹੜੇ ਲੀਡਰ ਹੱਥ ਧੋ ਕੇ ਪਿੱਛੇ ਪਏ ਆ 7-8, ਉਹਨਾਂ ਦੇ ਨਾਮ ਵੀ ਦੱਸਾਂਗੇ ਸਮਾਂ ਆਉਣ ਦੇ ਉੱਤੇ, ਕਿ ਉਹਨਾਂ ਦੇ ਗੱਲ ਨੂੰ ਮੰਨਦੀ ਆ ਜਾਂ ਨਹੀਂ ਮੰਨਦੀ, ਦਲਿਤ ਸਰੋਕਾਰ ਨੂੰ ਦੇਖਦੀ ਹੈ ਕਿ ਨਹੀਂ ਦੇਖਦੀ, ਇਹ ਦੋ ਗੱਲਾਂ ਨਿਰਭਰ ਕਰਦੀਆਂ ਨੇ।
ਬਾਜਵਾ ਸਾਹਿਬ, ਇੱਥੇ ਕੁਝ ਕਾਂਗਰਸੀ ਆਗੂ ਰਾਜਾ ਵੜਿੰਗ ਦੀ ਪਿੱਠ ਤੇ ਵੀ ਆਏ ਨੇ। ਕਾਂਗਰਸ ਦੇ ਕੁਝ ਆਗੂ ਨੇ ਜਿਹੜੇ ਉਹ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਉਹਨਾਂ ਨੇ ਬਿਆਨ ਵੀ ਜਾਰੀ ਕੀਤਾ। ਕਿਹੜੇ ਆਗੂ ਨੇ ਬਿਆਨ ਜਾਰੀ ਕੀਤਾ?
ਬਿਲਕੁਲ ਗਗਨ, ਕੁਝ ਆਗੂ ਆਏ ਨੇ। ਇਹਦੇ 'ਚ ਇੱਕ ਬੜੀ ਪ੍ਰਤੱਖ ਜਿਹੀ ਚੀਜ਼ ਹੈ ਕਿ ਇਹ 'ਚ ਦਲਿਤ ਆਗੂ ਕਿੰਨੇ ਆਏ ਆ।
ਇਹ 'ਚ ਦਲਿਤ ਆਗੂ ਕਿੰਨੇ ਆਏ ਆ? ਸੁਖਜਿੰਦਰ ਸਿੰਘ ਰੰਧਾਵਾ ਸਾਬਕਾ ਉਪ ਮੁੱਖ ਮੰਤਰੀ, ਤ੍ਰਿਪਤਜਿੰਦਰ ਬਾਜਵਾ ਵਿਧਾਇਕ ਤੇ ਸਾਬਕਾ ਮੰਤਰੀ, ਗੁਰਕੀਰਤ ਕੋਟਲੀ, ਸੁਰਿੰਦਰ ਡਾਵਰ, ਕੁਲਦੀਪ ਵੈਦ, ਆਪਣੇ ਪੈਲ ਵਾਲੇ ਲੱਖਾ ਜੀ, ਯਾਨੀ ਕਿ ਇਹ ਕੁਛ ਕੁ ਆਗੂ ਆਏ ਆ। ਇਹਨਾਂ ਦੇ ਵਿੱਚੋਂ ਬਲਦੇਵ ਧਾਲੀਵਾਲ, ਇਹਨਾਂ ਦੇ ਵਿੱਚੋਂ ਸਿਰਫ 3 ਤੇ 4 ਦਲਿਤ ਆਗੂ ਆਏ ਆ। ਵੱਡੇ ਦਲਿਤ ਆਗੂ ਚੰਨੀ ਨੇ ਨਹੀਂ ਕੋਈ ਬਿਆਨ ਦਿੱਤਾ। ਇਸ ਸਮੇਂ ਪੰਜਾਬ ਦੇ ਵਿੱਚ ਜੇ ਕਾਂਗਰਸ ਦੇ ਅੰਦਰ ਦਲਿਤਾਂ ਦਾ ਇੱਕ ਚਿਹਰਾ ਦੇ ਤੌਰ ਤੇ, ਲੀਡਰ ਦੇ ਤੌਰ ਤੇ ਦੇਖਿਆ ਜਾਵੇ ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ। ਵਿਧਾਇਕ ਦਲ 'ਚ ਕਿੰਨੇ ਦਲਿਤ ਆਗੂ ਨੇ? ਸੁਖਵਿੰਦਰ ਕੋਟਲੀ ਨੇ, ਵਿਕਰਮਜੀਤ ਜਿਹੜੇ ਚੌਧਰੀ ਨੇ ਉਹ ਨੇ, ਕਿੰਨੇ ਨੇਗੇ ਮੈਡਮ ਆਪਣੇ ਦੀਨਾਨਗਰ ਵਾਲੇ ਨੇ। ਤਾਂ ਇਹ ਆਗੂਆਂ ਦਾ ਇੱਕ ਸਮੂਹ ਆਇਆ, ਇਹਦੇ ਵਿੱਚ ਵੀ ਜ਼ਿਆਦਾ ਆਗੂ ਜਿਹੜੇ ਆ ਉਹ ਜੱਟ ਸਿੱਖ ਆਗੂ ਨੇਗੇ। ਸਿਰਫ ਬਲਦੇਵ ਧਾਲੀਵਾਲ ਛੱਡ ਦਈਏ, ਲੱਖਾ ਜੀ ਛੱਡ ਦਈਏ ਤੇ ਕੁਲਦੀਪ ਵੈਦ ਤੇ ਆਦੀਆ ਛੱਡ ਦਈਏ, ਤੇ ਬਾਕੀ ਸਾਰੇ ਲਗਭਗ ਜਿਹੜੇ ਆ ਉਹ ਜੱਟ ਸਿੱਖ ਆਗੂ ਆਏ ਆ ਵੱਡੇ, ਚਾਹੇ ਸੁੱਖ ਸਰਕਾਰੀਆ ਨੇਗੇ। ਤਾਂ ਕੁੱਲ ਮਿਲਾ ਕੇ ਰਾਜਾ ਵੜਿੰਗ ਦੇ ਹੱਕ 'ਚ ਆਉਣ ਵਾਲੇ ਦਲਿਤ ਆਗੂਆਂ ਦਾ ਘੇਰਾ ਕਾਫੀ ਘੱਟ ਹੈ। ਮੈਂ ਦੇਖ ਰਿਹਾ ਸੀ ਕਿ ਇੱਕ ਫੇਸਬੁੱਕ ਤੇ ਕੰਪੇਨ ਚਲਾਈ ਜਾ ਰਹੀ ਹੈ ਕਿ ਰਾਜਾ ਵੜਿੰਗ ਨੇ ਕੁਝ ਗਲਤ ਨਹੀਂ ਕੀਤਾ। ਇਹ ਸਭ ਕਾਂਗਰਸੀ ਆਪਣੇ ਆਪ ਨੂੰ ਭੁਲੇਖੇ 'ਚ ਰੱਖ ਰਹੇ ਨੇ। ਕਾਂਗਰਸੀ ਆਪਣੀਆਂ ਜੜ੍ਹਾਂ ਆਪ ਵੱਢ ਰਹੇ ਨੇ ਇਹ ਗੱਲ ਕਹਿ ਕੇ ਕਿ ਰਾਜਾ ਵੜਿੰਗ ਨੇ ਕੁਝ ਨਹੀਂ ਗਲਤ ਕੀਤਾ। ਇੱਥੇ ਜੇ ਕੋਈ ਬੈਲੈਂਸ ਸਟੇਟਮੈਂਟ ਆਈ ਆ ਹੁਣ ਤੱਕ ਤਾਂ ਉਹ ਚੰਨੀ ਦੀ ਆਈ ਹੈ ਕਿ ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਤੋਂ ਗਲਤੀ ਹੋਈ, ਭੁੱਲ ਹੋਈ, ਉਹਨੇ ਮਾਫੀ ਮੰਗ ਲਈ, ਮਾਫ ਕਰਨ ਵਾਲਾ ਵੱਡਾ ਹੁੰਦਾ, ਕੌਮ ਨੂੰ ਉਹਨੂੰ ਮਾਫ ਕਰ ਦੇਣਾ ਚਾਹੀਦਾ ਆ। ਜਿਹੜੇ ਆਗੂ ਇਹ ਪਲੀ ਲੈ ਰਹੇ ਨੇ ਕਿ ਰਾਜਾ ਵੜਿੰਗ ਨੇ ਕੁਝ ਗਲਤ ਨਹੀਂ ਕਿਹਾ, ਰਾਜਾ ਵੜਿੰਗ ਦੀ ਮਨਸ਼ਾ ਅਸੀਂ ਨਹੀਂ ਕਹਿੰਦੇ ਕਿ ਗਲਤ ਸੀ ਜਾਂ ਸਹੀ ਸੀ, ਰਾਜਾ ਵੜਿੰਗ ਦੀ ਮਨਸ਼ਾ ਸਹੀ ਹੋ ਸਕਦੀ ਹੈ, ਪਰ ਉਹਨਾਂ ਦੇ ਸ਼ਬਦ ਤੇ ਉਹਨਾਂ ਦੇ ਉਸ ਵੇਲੇ ਬੋਲਣ ਦਾ ਜਿਹੜਾ ਅੰਦਾਜ਼ ਹੈ, ਜਿਸ ਤੋਂ ਦੇਖੋ ਇਕੱਲੇ ਸ਼ਬਦ ਹੀ ਨਹੀਂ, ਤੁਹਾਡੇ ਹਾਵ ਭਾਵ, ਤੁਹਾਡੀ ਸਰੀਰ ਦਾ ਪੋਸਚਰ ਵੀ ਮੈਟਰ ਕਰਦਾ ਕਿ ਤੁਸੀਂ ਕਦੋਂ ਕੀ ਕਹਿ ਰਹੇ ਹੋ। ਤਾਂ ਜਦੋਂ ਤੁਸੀਂ ਉਸ ਨੂੰ ਦੇਖਦੇ ਹੋ ਤਾਂ ਸਪਸ਼ਟ ਜਿਹੀ ਗੱਲ ਨਜ਼ਰ ਆਉਂਦੀ ਹੈ ਕਿ ਬੂਟਾ ਸਿੰਘ ਨੂੰ ਕਾਂਗਰਸ ਨੇ ਬਣਾਇਆ, ਕਾਂਗਰਸ ਨੇ ਬੂਟਾ ਸਿੰਘ ਤੇ ਬਹੁਤ ਵੱਡਾ ਅਹਿਸਾਨ ਕਰਤਾ। ਬੂਟਾ ਸਿੰਘ ਕੱਖ ਵੀ ਨਹੀਂ ਸੀਗਾ, ਬੂਟਾ ਸਿੰਘ ਜ਼ੀਰੋ ਸੀ, ਬੂਟਾ ਸਿੰਘ ਪੱਠੇ ਪਾਉਂਦਾ ਸੀ, ਜਾਣੀ ਕਿ ਗੋਹਾ ਸੁੱਟਦਾ ਸੀਗਾ, ਵੀ ਕਾਂਗਰਸ ਉਹਨੂੰ ਚੱਕ ਕੇ ਲੈ ਗਈ, ਨਹੀਂ ਤਾਂ ਬੂਟਾ ਸਿੰਘ ਕੱਖ ਵੀ ਨਹੀਂ ਸੀ। ਇੱਦਾਂ ਦੀ ਸਥਿਤੀ ਤਾਂ ਨਹੀਂ ਸੀਗੀ। ਬੂਟਾ ਸਿੰਘ ਉਸ ਸਮੇਂ ਤੱਕ ਇੱਕ ਸਟੈਬਲਿਸ਼ ਲੀਡਰ ਸੀਗੇ ਤੇ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਬਹੁਤ ਅਹਿਮ ਸੀਗੀਆਂ ਉਸ ਸਮੇਂ ਵੀ, ਅੱਜ ਦੇ ਦੌਰ ਦੇ ਵਿੱਚ ਵੀ। ਚਲੋ ਹੁਣ ਸਮਾਂ ਲੰਘ ਚੁੱਕਿਆ, ਲੋਕ ਨਹੀਂ ਡਿਸਕਸ ਕਰਦੇ, ਤਾਂ ਉਹ ਚੀਜ਼ਾਂ ਨੂੰ ਦੇਖਿਆ ਜਾ ਸਕਦਾ ਸੀ। ਇਹੀ ਕਾਰਨ ਹੈ ਕਿ ਰਾਜਾ ਵੜਿੰਗ ਦੇ ਬਿਆਨ ਦੀ ਮਨਸ਼ਾ ਜਿਹੜੀ ਆ ਉਹਨਾਂ ਦੇ ਭਾਵਾਂ ਤੋਂ ਵੀ ਝਲਕਦੀ ਹੈ ਕਿ ਉਹ ਕੀ ਕਹਿਣਾ ਚਾਹੁੰਦੇ ਸੀ ਉਸ ਸਮੇਂ। ਉਹਨਾਂ ਨੇ ਸ਼ਬਦ ਵੀ ਬੋਲੇ ਨੇ, ਖੈਰ ਉਹ ਵੀ ਕੋਈ ਬਹੁਤੇ ਚੰਗੇ ਨਹੀਂ ਗੇ, ਪਰ ਹੁਣ ਰਾਜਾ ਵੜਿੰਗ ਦੇ ਇਸ ਨੂੰ ਜਸਟੀਫਾਈ ਕਰਨਾ ਕਾਂਗਰਸੀਆਂ ਦੇ ਲਈ, ਤੇ ਖਾਸ ਕਰਕੇ ਮੈਂ ਉਹਨਾਂ ਆਗੂਆਂ ਨੂੰ ਕਹੂੰਗਾ ਕਿ ਉਹ ਘੱਟੋ ਘੱਟ ਪਰਹੇਜ਼ ਕਰ ਲੈਣ ਜਿਹੜੇ ਵਿਸ਼ੇਸ਼ ਤਬਕੇ, ਯਾਨੀ ਕਿ ਜੱਟ ਸਿੱਖ ਤਬਕੇ ਦੇ ਨਾਲ ਆਉਂਦੇ ਆ, ਉਹ ਇਸ ਮਾਮਲੇ ਤੇ ਨਾ ਹੀ ਦਖਲਅੰਦਾਜ਼ੀ ਕਰਨ ਤਾਂ ਚੰਗੀ ਗੱਲ ਹੈ, ਉਹਨਾਂ ਲਈ ਵੀ ਨੁਕਸਾਨਦੇਹ ਸਾਬਤ ਹੋ ਸਕਦਾ। ਤੁਸੀਂ ਵੈਸੇ ਤਾਂ ਪੰਜਾਬ ਦੇ ਵਿੱਚ ਕਹਾਵਤ ਮਸ਼ਹੂਰ ਹੈ ਕਿ ਜੱਟ ਜੱਟਾਂ ਦੇ ਭੋਲੂ ਨਰੈਣ ਦਾ, ਉਹ ਵਾਲਾ ਹਿਸਾਬ ਹੈ ਕਿ ਉਹਨਾਂ ਨੇ ਤਾਂ ਉੱਥੇ ਖੜ੍ਹ ਜਾਣਾ ਹੈ, ਪਰ ਜਿਹੜਾ ਦਲਿਤ ਸੈਕਸ਼ਨ ਦੇ ਅੰਦਰ ਇਸ ਚੀਜ਼ ਦੀ ਦੇਖੋ ਪੁਤਲੇ ਵੀ ਫੂਕੇ ਜਾ ਰਹੇ ਨੇ ਰਾਜਾ ਵੜਿੰਗ ਦੇ। ਰਾਜਾ ਵੜਿੰਗ ਦਾ ਵਿਰੋਧ ਕੱਲ੍ਹ ਗੁਰਪੁਰਬ ਹੋਣ ਦੇ ਬਾਵਜੂਦ ਵੀ ਸਾਰਾ ਦਿਨ ਹੁੰਦਾ ਰਿਹਾ। ਇਸ ਸਭ ਕਾਸੇ ਤੋਂ ਕਾਂਗਰਸ ਹਾਈ ਕਮਾਂਡ ਵੀ ਚਿੰਤਤ ਹੈ, ਜੋ ਖਬਰਾਂ ਆ ਰਹੀਆਂ ਨੇ। ਹੁਣ ਉਹ ਕਾਰਵਾਈ ਕੀ ਕਰਦੀ ਹੈ, ਜਿਹੜਾ ਅਲਟੀਮੇਟ ਜਿਹੜੇ ਆਗੂ ਰਾਜਾ ਵੜਿੰਗ ਦੇ ਖਿਲਾਫ ਖੜ੍ਹੇ ਹੋ ਚੁੱਕੇ ਨੇ ਜਾਂ ਇਹ ਗੱਲ ਕਹਿ ਰਹੇ ਨੇ ਕਿ ਵੀ ਕੋਈ ਐਕਸ਼ਨ ਤਾਂ ਲਓ, ਕੁਛ ਲੋਕਾਂ ਨੂੰ ਤਾਂ ਦੱਸਣ ਜੋਗੇ ਹੋਈਏ, ਅਸੀਂ ਲੋਕਾਂ 'ਚ ਕੱਲ੍ਹ ਨੂੰ ਕਿਹੜਾ ਮੂੰਹ ਲੈ ਕੇ ਜਾਵਾਂਗੇ। ਜਦੋਂ ਸੁਨੀਲ ਜਾਖੜ ਦਾ ਬਿਆਨ ਆਇਆ ਸੀ ਜੁੱਤੀ ਵਾਲਾ, ਉਦੋਂ ਵੀ ਕਾਂਗਰਸ ਹਾਈ ਕਮਾਂਡ ਨੇ ਕੋਈ ਵੱਡਾ ਐਕਸ਼ਨ ਨਹੀਂ ਸੀ ਲਿਆ।
ਕਾਰਨ ਦੱਸੋ ਨੋਟਿਸ ਜਾਰੀ,
ਕਾਰਨ ਦੱਸੋ ਨੋਟਿਸ ਜਾਰੀ ਕੀਤਾ ਸੀ। ਤਾਂ ਹੁਣ ਜੇ ਰਾਜਾ ਵੜਿੰਗ ਤੇ ਕੋਈ ਵੱਡੀ ਕਾਰਵਾਈ ਨਹੀਂ ਹੁੰਦੀ ਤਾਂ ਕਾਂਗਰਸ ਦੀ ਸੰਵਿਧਾਨ ਬਚਾਉਣ ਵਾਲੀ, ਦਲਿਤਾਂ ਦੇ ਸਵੈਮਾਨ ਦੀ ਗੱਲ ਕਰਨ ਵਾਲੀ, ਦਲਿਤਾਂ ਦੇ ਉਤਪੀੜਨ ਦੀ ਗੱਲ ਕਰਨ ਵਾਲੀ ਕਹਾਣੀ ਦੇ ਉੱਤੇ ਵੱਡਾ ਪ੍ਰਸ਼ਨ ਚਿੰਨ੍ਹ ਲੱਗਦਾ ਆ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।